ਅੱਜ ਜੰਡਿਆਲਾ ਮੰਜ਼ਕੀ ਵਿਖੇ ਜੰਡਿਆਲਾ ਜਲੰਧਰ ਰੋਡ ਤੇ ਨਿਊ ਕਲੋਨੀ ਵਿੱਚ ਕ੍ਰਿਸਚਨ ਭਾਈਚਾਰੇ ਵੱਲੋਂ ਯਿਸੂ ਮਸੀਹ ਜੀ ਦੀ ਬੰਦਗੀ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਵਿਧਾਇਕ ਪ੍ਰਗਟ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਵਿਧਾਇਕ ਪ੍ਰਗਟ ਸਿੰਘ ਨੇ ਸੰਬੋਧਨ ਕਰਦਿਆਂ ਕਾਂਗਰਸ ਪਾਰਟੀ ਦੀਆਂ ਜਿੱਥੇ ਉਪਲਬਧੀਆਂ ਗਿਣਾਈਆਂ, ਉੱਥੇ ਹੀ ਉਨ੍ਹਾਂ ਵੋਟਾਂ ਸੰਬੰਧੀ ਜਾਗਰੂਕ ਕਰਦੇ ਹੋਏ ਕਿਹਾ ਕਿ ਵੱਧ ਤੋਂ ਵੱਧ ਕਾਂਗਰਸ ਨੂੰ ਵੋਟਾਂ ਪਾ ਕੇ ਲੋਕ ਸਭਾ ਹਲਕਾ ਜਲੰਧਰ ਤੋਂ ਚੋਣ ਲੜ ਰਹੇ ਚਰਨਜੀਤ ਸਿੰਘ ਚੰਨੀ ਨੂੰ ਕਾਮਯਾਬ ਬਣਾਓ, ਤਾਂ ਜੋ ਰੁਕੇ ਹੋਏ ਵਿਕਾਸ ਕਾਰਜ ਦੁਬਾਰਾ ਸੁਚਾਰੂ ਢੰਗ ਨਾਲ ਹੋ ਸਕਣ। ਇਸ ਮੌਕੇ ਗੁਰੂ ਨਾਨਕ ਮਾਰਬਲ ਤੋਂ ਜਗਤਾਰ ਸਿੰਘ, ਬਲਜੀਤ ਸਿੰਘ ਪੰਚ, ਆਸ਼ੂ ਪੰਡਤ, ਗੋਪੀ ਜੋਹਲ, ਮਨਿੰਦਰ ਸਿੰਘ ਤੋਂ ਇਲਾਵਾ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਦੇਖੋ, ਬਹੁਤ ਵਧੀਆ ਚੱਲ ਰਹੀ ਹੈ ਔਰ ਮੈਨੂੰ ਲੱਗਦਾ ਕਿ ਬਹੁਤ ਲੋਕਾਂ ਦੇ ਵਿੱਚ ਇਸ ਗੱਲ ਦਾ ਜਿਹੜਾ ਉਤਸ਼ਾਹ ਆ ਕਿ ਜਿਹੜੇ ਸਾਡੇ ਕੈਂਡੀਡੇਟ ਆ, ਕਿਉਂਕਿ ਸਾਡੇ ਇੱਕੋ ਹੀ ਕੈਂਡੀਡੇਟ ਆ ਜਿਹੜੇ ਪ੍ਰੋਪਰ ਪਾਰਟੀ ਤੋਂ ਵੀ ਹੈਗੇ ਆ ਔਰ ਐਜੂਕੇਸ਼ਨ ਦਾ ਲੈਵਲ ਵੀ ਔਰ ਸਾਡੀ ਜਿਹੜੀ ਪਾਰਲੀਮੈਂਟ ਦੇ ਵਿੱਚ ਜਾ ਕੇ ਰਿਪਰੈਜ਼ੈਂਟੇਸ਼ਨ ਵੀ ਚੰਗੀ ਕਰਨਗੇ। ਲੇਕਿਨ ਬਾਕੀ ਤਾਂ ਤਿਤਲੀਆਂ ਹੈਗੀਆਂ, ਕਦੀ ਇੱਧਰੋਂ ਉੱਡ ਕੇ ਉੱਧਰ ਬਹਿ ਜਾਂਦੀਆਂ, ਕਿ ਉਹ ਚਾਹੇ ਰਿੰਕੂ ਆ, ਚਾਹੇ ਟੀਨੂ ਆ, ਚਾਹੇ ਸਾਡੇ ਕੇਪੀ ਸਾਹਿਬ ਵੀ ਆ, ਇਹ ਸਾਰੇ ਜਣੇ ਦਲ ਬਦਲ ਕੇ ਕਦੀ ਇੱਧਰ ਆ, ਕਦੀ ਉੱਧਰ ਆ। ਸੋ ਮੈਨੂੰ ਨਹੀਂ ਲੱਗਦਾ ਵੀ ਲੋਕ ਇਹਨਾਂ ਨੂੰ ਬਹੁਤਾ ਮੂੰਹ ਲਾਉਣਗੇ ਔਰ ਜਿਹੜੀ ਦੇਸ਼ ਦੀ ਰਾਜਨੀਤੀ ਆ, ਉਹਦੇ ਵਿੱਚ ਅਸੀਂ ਠੀਕ ਠਾਕ ਜਿਹੜਾ ਰੋਲ ਪਲੇ ਕਰੀਏ। ਠੀਕ ਹੈ।